ਕਰਤੇ ਸਟਾਰਟ।
ਹਾਰ ਪਾ ਲਓ। ਧੰਨਵਾਦ ਬਾਪੂ ਜੀ।
ਬੜਾ ਕੱਪੜਾ ਦੇ ਦੇ।
ਆ ਜਾਓ, ਆ ਜਾਓ। ਪਾ ਲੈਂਦੇ ਵੱਡਿਆਂ ਨੂੰ, ਕੋਈ ਨੀ।
ਸੀਨੀਅਰ ਨੂੰ ਪਾਉਂਦਾ।
ਹਾਂ, ਸੀਨੀਅਰ ਦੀ ਗੱਲ ਨਹੀਂ, ਸਿਆਣੇ ਬੰਦੇ ਪਾ ਲਓ।
ਬਾਟੀ ਬੜਾ ਭਾਈ
ਕੋਈ ਨਹੀਂ, ਮੈਂ ਪਾਉਂਗਾ, ਮੈਂ ਪਾ ਦੂੰਗਾ ਕੋਈ।
ਇੱਕ ਮਿੰਟ ਸਾਹਿਬ ਜੀ।
ਮੈਂ ਪਾ ਦੂੰਗਾ। ਬਾਹਰ ਬਾਪੂ ਜੀ ਹੈਗੇ ਬਸ ਵੱਡੇ ਬੰਦੇ ਲੈ ਗਏ।
ਟੇਬਲ ਰੱਖਣਾ ਜੀ।
ਆਜੂ, ਆਜੂ, ਫੋਟੋ ਕੋਈ ਨੀ। ਫੋਟੋ ਬਾਅਦ ਚ ਕਰਾ ਲਾਂਗੇ ਆਪਾਂ, ਕੋਈ ਨਹੀਂ ਇੱਕ।
ਹਾਂ, ਚਲੋ।
ਆ ਜਾਓ ਵੀ, ਆ ਜਾਓ, ਆ ਜਾਓ। ਬੰਟੀ ਜੀ ਆ ਗਏ ਸਾਡੇ, ਬਹੁਤ ਸਤਿਕਾਰਯੋਗ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਫੋਟੋ ਮਰਜ਼ੀ ਜੋ ਠਹਿਰ ਕੇ ਕਰਾ ਲਿਓ। ਲਿਆਓ ਜੀ। ਵਿੱਚ ਪਾਪਾ ਨਾ ਭੇਜਣੀ ਹੈ ਚੈਨਲ ਵਾਲਿਆਂ ਨੂੰ। ਬਿਮਾਰ ਹੋ ਗਿਆ ਵਿਚਾਰਾ ਪੱਤਰਕਾਰ, ਉਹਨੇ ਆਉਣਾ ਸੀਗਾ।
ਚਲੋ ਕੋਈ ਨੀ।
ਉਹਨੇ ਫੋਨ ਕਰਤਾ।
ਕੱਪੜਾ।
ਕੋਈ ਨਹੀਂ, ਤੋੜ ਕੇ ਦੇ ਦਿਓ।
ਲੱਡੂ ਖਵਾਈ ਚੱਲੋ, ਸਾਈਡ ਤੇ ਹੋਈ ਚੱਲੋ।
ਆ ਜਾਓ ਜੀ।
ਉਹ ਗੁਰਪ੍ਰੀਤ ਦਾ ਮੁੰਡਾ ਬੱਚਾ।
ਆਓ ਜੀ।
ਇੱਥੇ ਆ ਜਾਓ ਹੁਣ ਤਾਂ। ਤੁਸੀਂ ਐਂ ਉੱਠ ਕੇ ਖੜ੍ਹ ਜਾਓ ਮਗਰ।
ਬੜਾ ਬੜਾ ਮੂੰਹ।
ਬਹੁਤ ਬਹੁਤ ਧੰਨਵਾਦ ਕੋਈ।
ਹਾਂ, ਇਧਰ ਕੋਈ ਅੱਗੇ ਜਾਈ, ਪਿੱਛੇ ਦੀ, ਪਿੱਛੇ ਦੀ।
ਕੋਈ ਨਹੀਂ, ਕੋਈ ਨਹੀਂ, ਐਂ ਨਹੀਂ, ਐਂ ਵਾਪਸ। ਇਹ ਖੜ੍ਹ ਜਾਓ, ਜਾਓ ਜੀ ਨਾ। ਖੜ੍ਹ ਜਾਓ।
ਕਲੈਪਿੰਗ।
ਆਓ, ਆਓ। ਖੜ੍ਹ ਜਾ ਨਾ। ਇੱਥੇ ਜੀ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਚਾਬੀ ਦੇ ਮੋਟਰਸਾਈਕਲ ਉਹ ਸਾਈਡ ਤੇ ਪਿਆ।
ਹਾਂ।
ਸੁਖਮੀਤ ਕਿੱਥੇ? ਉਹ ਤਾਂ ਆਇਆ ਹੀ ਨਹੀਂ।
ਅੱਜ ਤੋਂ ਬਾਹਰ ਧੁੱਪੇ।
ਆ ਜਾ ਵੀ, ਆ ਜਾ ਕੁੜੀ, ਆ ਜਾ ਵੀ।
ਕੋਈ
ਬਾਈ। ਇੱਥੇ ਜੀ।
ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ, ਚਾਬੀ ਦੀ ਮੋਟਰਸਾਈਕਲ ਉਹ ਸਾਈਡ ਤੇ।
ਹਾਂ।
ਸੁਖਵੀਰ ਕਿੱਥੇ?
ਉਹ ਤਾਂ ਆਏ ਨਹੀਂ।
ਤੋਂ ਬਾਹਰ ਧੁੱਪੇ।
ਆ ਜਾ।
ਸਹੀ ਗੱਲ।
ਆ ਜਾ ਵੀ, ਆ ਜਾ ਕੁੜੀ, ਆ ਜਾ ਵੀ।
ਕੋਈ
ਬਾਈ।
ਹਾਂ।
ਨਹੀਂ, ਉਹ ਆਉਂਦੇ ਨਹੀਂ, ਉਹਨਾਂ ਨੂੰ ਕਹਿਤਾ ਮੈਂ
ਜੈਕਾਰਾ ਵੀਰ ਬਜਰੰਗੇ। ਬੰਮ ਬੰਮ ਭੋਲੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ। ਬੰਮ ਬੰਮ ਭੋਲੇ। ਹਰ ਹਰ ਮਹਾਦੇਵ। ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਅੱਜ ਆਪਦੇ ਪਰਿਵਾਰ ਚ ਆਇਆ। ਪਰਿਵਾਰ ਨੂੰ ਵੇਖ ਕੇ, ਮੇਰੇ ਨਗਰ ਨੂੰ ਵੇਖ ਕੇ ਬਹੁਤ ਮਨ ਖੁਸ਼ ਹੋਇਆ।
ਇੱਕ ਮਿੰਟ।
ਬਹੁਤ ਵੱਡਾ ਮਾਣ ਮੈਨੂੰ ਮਹਿਸੂਸ ਹੋਇਆ। ਮੇਰੇ ਭਰਾ ਨੇ, ਮੇਰੇ ਸਾਥੀਆਂ ਨੇ, ਸਾਡੇ ਆਂਢ ਗੁਆਂਢ ਨੇ, ਪਿੰਡ ਵਾਸੀਆਂ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ। ਸਾਡੇ ਘਰੇ ਪਿਛਲੇ ਸਾਲ ਪਹਿਲੀ ਖੁਸ਼ੀ ਆਈ ਸੀ ਸੂਰਜਪਾਲ ਦੇ ਬੇਟੇ ਦੀ। ਦੂਜੀ ਖੁਸ਼ੀ ਸਾਡੇ ਘਰੇ ਮੈਨੂੰ ਰਾਸ਼ਟਰੀ ਚੇਅਰਮੈਨ ਲੱਗਣ ਦਾ, ਸ਼ਿਵ ਸੈਨਾ ਸਵਤੰਤਰ ਦਾ ਮਾਣ ਬਹੁਤ ਵੱਡਾ ਮਿਲਿਆ। ਉਸ ਮਾਣ ਦੀ ਸਾਡੇ ਜ਼ਿਲ੍ਹਾ ਪ੍ਰਧਾਨ ਸੁਖਚੈਨ ਜੀ, ਮੇਰੇ ਵੱਡੇ ਭਰਾ, ਵਧਾਈ ਦੇਣ ਵਾਸਤੇ ਮੈਨੂੰ ਵੀ ਬੁਲਾਇਆ, ਤੁਹਾਨੂੰ ਵੀ ਬੁਲਾਇਆ।
ਕਿ ਤੁਸੀਂ ਮੈਨੂੰ ਵਧਾਈ ਦੇ ਸਕੋ ਤੇ ਮੈਂ ਵੀ ਤੁਹਾਨੂੰ ਕੋਲੇ ਆ ਕੇ ਵਧਾਈ ਦੇ ਸਕੂੰ। ਇਸ ਕਰਕੇ ਅਸੀਂ ਅੱਜ ਆਪਦੇ ਪਿੰਡ ਸ਼ੇਰੇ ਵਾਲੇ ਪ੍ਰੋਗਰਾਮ ਆਪਦੇ ਘਰੇ ਰੱਖਿਆ ਸੀ ਕਿ ਅਸੀਂ ਸਭ ਨੂੰ ਵਧਾਈਆਂ ਦੇ ਸਕੀਏ। ਇਸ ਪਿੰਡ ਤੋਂ ਮੈਨੂੰ ਬਹੁਤ ਕੁਝ ਮਿਲਿਆ ਪਰਿਵਾਰ ਵੱਲੋਂ, ਮੇਰੇ ਪਰਿਵਾਰ ਨਾਲ ਜਿੰਨਾ ਵੀ ਅਸੀਂ ਕੋਈ ਕਿਤੇ ਵੀ ਪ੍ਰੋਗਰਾਮ ਕੀਤਾ, ਧਰਮਸ਼ਾਲਾ 'ਚ, ਘਰੇ, ਸਾਨੂੰ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸਾਰੇ ਸਾਥੀਆਂ ਨੇ, ਸਾਡੇ ਆਂਢ ਗੁਆਂਢ ਭੈਣ ਭਰਾ ਨੇ, ਹਰ ਟਾਈਮ ਸਾਡੇ ਨਾਲ ਖੜਦੇ ਆ। ਮਾਣ ਅੱਜ ਬੜਾ ਮਹਿਸੂਸ ਹੋਇਆ ਜਦੋਂ ਇਹਨਾਂ ਨੇ ਵਧਾਈ ਮੈਨੂੰ ਦਿੱਤੀ। ਇਸੇ ਤਰ੍ਹਾਂ ਹੀ ਮੈਂ ਕਹਿੰਦਾ ਵੀ ਮੇਰੇ ਪਿੰਡ ਦੇ ਵਿੱਚ ਵਧਾਈ ਹਰ ਇੱਕ ਬੰਦੇ ਨੂੰ ਮਿਲਦੀ ਰਹੇ, ਕੋਈ ਨਾ ਕੋਈ ਕੰਮ ਚੰਗਾ ਕਰਦਾ ਰਹੇ, ਕੋਈ ਕਾਰੋਬਾਰ ਚੰਗਾ ਕਰਦਾ ਰਹੇ। ਸਭ ਤੋਂ ਪਹਿਲਾਂ ਮੈਂ ਨਵੇਂ ਸਾਲ ਦੀਆਂ ਤੁਹਾਨੂੰ ਵਧਾਈਆਂ ਦੇਵਾਂਗਾ। ਤੁਹਾਡੇ ਪਰਿਵਾਰ ਨੂੰ, ਬੱਚਿਆਂ ਨੂੰ ਤੰਦਰੁਸਤੀ ਰਵੇ, ਚੰਗੇ ਕੰਮਾਂ ਤੇ ਬੱਚੇ ਲੱਗਣ, ਚੰਗਾ ਪੜ੍ਹਨ। ਇਹ ਦੁਆ ਮੇਰੀ। ਅੱਜ ਤੁਸੀਂ ਮੇਰੇ ਬਹੁਤ ਵੱਡੀ ਖੁਸ਼ੀ 'ਚ ਸ਼ਾਮਲ ਹੋਏ ਹੋ, ਹੁੰਦੇ ਰਹੋਗੇ ਤੇ ਆਪਾਂ ਇਕੱਠੇ ਰਵਾਂਗੇ। ਗੱਲ ਕਰੀਏ ਕੰਮਾਂ ਕਾਰਾਂ ਦੀ, ਜੇ ਕਿਸੇ ਨੂੰ ਵੀ ਕੰਮ ਕਿਸੇ ਵੀ ਤਰ੍ਹਾਂ ਦਾ ਹੈਗਾ, ਸਾਡਾ ਪਰਿਵਾਰ ਹਰ ਟਾਈਮ ਤੁਹਾਡੇ ਨਾਲ ਹੈ। ਹੁਣ ਅਸੀਂ ਇੱਕ ਨਵਾਂ ਸਿਸਟਮ ਬਣਾਵਾਂਗੇ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਪਿੰਡ ਦਾ ਕੰਮ ਆ, ਜੋ ਵੀ ਕੋਈ ਆਸੇ-ਪਾਸੇ ਦਾ ਕੰਮ ਆ, ਮੁਕਤਸਰ ਦੇ ਕੰਮ ਸਾਰੇ ਇਹ ਕਰੂਗਾ। ਰਾਤ ਆਓ, ਦਿਨ ਆਓ, ਅਸੀਂ ਤੁਹਾਡੇ ਨਾਲ ਸਾਰਾ ਪਰਿਵਾਰ ਹਾਜ਼ਰ ਹਾਂ। ਜਿਵੇਂ ਤੁਸੀਂ ਸਾਨੂੰ ਮਾਣ ਦਿੰਦੇ ਹੋ, ਇਸੇ ਤਰ੍ਹਾਂ ਤੁਹਾਨੂੰ ਮਾਣ, ਸਤਿਕਾਰ ਤੇ ਕੰਮ ਅਸੀਂ ਤੁਹਾਡਾ ਕਰਾਂਗੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ। ਬੰਮ ਬੰਮ ਭੋਲੇ।